ਹੈਲੋ ਫਰੈਂਡਸ, ਕਿਵੇਂ ਹੋ ਤੁਸੀਂ ਸਾਰੇ ਜਾਣੇ? I hope ਠੀਕ ਠਾਕ ਹੀ ਹੋਵੋਗੇ। ਲੋ ਜੀ, ਇੱਕ ਨਵੀਂ ਰੈਸਿਪੀ ਤਾਂ ਨਹੀਂ ਹੈਗੀ, ਲੇਕਿਨ ਪੁਰਾਣੀ ਓ ਹੈ, ਕਿਉਂਕਿ ਬਹੁਤ ਜ਼ਿਆਦਾ ਲੋਕ ਮਸ਼ਰੂਮ ਦੀ ਸਬਜ਼ੀ ਬਣਾਉਂਦੇ ਹੋਣੇ, ਹਨਾ। ਲੇਕਿਨ ਜਿਸ ਢੰਗ ਨਾਲ ਮੈਂ ਬਣਾਉਣੀ ਹੈ, ਤੁਹਾਨੂੰ ਮੈਂ ਉਹ ਢੰਗ ਦੱਸ ਦਿੰਨੀ ਹੈ। ਤੇ ਲੋ ਜੀ, ਪਹਿਲਾਂ ਆਪਾਂ ਮਸ਼ਰੂਮ ਲੈ ਲਏ ਆ, ਧੋ ਸਮਾਰ ਕੇ ਪਹਿਲਾਂ ਮੈਂ ਗਰਮ ਪਾਣੀ 'ਚ ਬੋਇਲ ਕਰਾਂਗੀ ਇਹਨਾਂ ਨੂੰ। ਗਰਮ ਪਾਣੀ 'ਚ ਮੈਂ 15-20 ਮਿੰਟ ਬੋਇਲ ਕਰਿਆ ਜੀ, ਕਿਉਂਕਿ ਗਰਮ ਪਾਣੀ ਨਾਲ ਆਪਾਂ ਜਦੋਂ ਉਬਾਲਦੇ ਆ ਨਾ, ਇਹਦਾ ਸਾਰਾ ਕਾਲਾਪਨ ਔਰ ਜੋ ਖਰਾਬ ਜੀ ਹੁੰਦੀਆਂ, ਉਹ ਸੈੱਟ ਹੋ ਜਾਂਦੀਆਂ, ਹਨਾ। ਤੇ ਇੱਕ ਪਾਸੇ ਲੈ ਲਿਆ ਆਪਾਂ ਨੇ ਧਨੀਆ ਔਰ ਮਟਰ ਕੱਢ ਲਏ ਆ। ਤੇ ਅੱਜ ਆਪਾਂ ਮਟਰ ਮਸ਼ਰੂਮ ਦੀ ਸਬਜ਼ੀ ਬਣਾ ਕੇ ਦਿਖਾਵਾਂਗੇ ਤੁਹਾਨੂੰ। ਕੁਛ ਨਹੀਂ ਕਰਨਾ ਜੀ ਆਪਾਂ ਨੇ, ਮਸ਼ਰੂਮ ਲਈਆਂ, ਮਸ਼ਰੂਮ ਨੂੰ ਆਪਾਂ ਨੇ ਗਰਮ ਪਾਣੀ 'ਚ ਬੋਇਲ ਕਰਤਾ। ਮੈਂ ਕੁਛ ਨਹੀਂ ਛਿੱਲੀਆਂ, ਕੋਈ ਨਹੀਂ ਕੱਟੀਆਂ, ਬਿਲਕੁਲ ਨਹੀਂ ਮੈਂ ਇਹਨਾਂ ਨੂੰ ਮਤਲਬ ਕੱਟ ਵੱਢ ਕਰੀ ਹੈਗੀ, ਹਨਾ। ਤੇ ਮਸ਼ਰੂਮ ਮੈਂ ਲੈ ਕੇ ਬਸ ਗਰਮ ਪਾਣੀ 'ਚ ਬੋਇਲ ਕਰਤੀ। ਹੁਣ ਆਪਾਂ ਦੋ ਕੱਟ ਲਾਵਾਂਗੇ ਇਹਦੇ, ਮਤਲਬ ਦੋ, ਇਹ ਦੇਖੋ ਚੰਗੀ ਤਰ੍ਹਾਂ ਬੋਇਲ ਹੋ ਗਈਆਂ ਪਾਣੀ 'ਚ, ਹਨਾ। ਥੋੜਾ ਜਿਹਾ ਨਮਕ ਪਾ ਲਓ ਪਾਣੀ ਦੇ ਵਿੱਚ, ਨਮਕ ਪਾ ਕੇ ਫਿਰ ਤੁਸੀਂ ਉਬਾਲੋ, ਫਿਰ ਇਹ ਕਾਲਾਪਨ ਜਿਹਾ ਸਾਰਾ ਉਤਰ ਜੂਗਾ ਇਹਦਾ, ਸਾਫ਼ ਹੋ ਜੂਗੀਆਂ ਤੁਹਾਡੀਆਂ ਖੁੰਬਾਂ ਹੁੰਦੀਆਂ ਮਸ਼ਰੂਮ, ਹਨਾ। ਤੇ ਸਿਰਫ ਦੋ ਕੱਟ ਲਾਏ ਆ ਜੀ ਮੈਂ, ਜ਼ਿਆਦਾ ਨਹੀਂ ਕੱਟ ਲਾਏ, ਕਿਉਂਕਿ ਇਹ ਨਾ ਮਤਲਬ ਜੇ ਜ਼ਿਆਦਾ ਕੱਟ ਲਾਓ ਤਾਂ ਪਤਾ ਨਹੀਂ ਲੱਗਦਾ ਕਿ ਸਬਜ਼ੀ 'ਚ ਕਿੱਧਰ ਗਈਆਂ, ਹਨਾ। ਇਸ ਕਰਕੇ ਮੈਂ ਸਿਰਫ ਦੋ ਕੱਟ ਲਾਏ ਆ। ਲੋ ਜੀ, ਮਸ਼ਰੂਮ ਦੇ ਆਪਾਂ ਨੇ ਦੋ ਕੱਟ ਲਾ ਲਏ ਵਿੱਚ, ਤੇ ਜ਼ਿਆਦਾ ਕੱਟ ਨਹੀਂ ਲਾਏ ਆਪਾਂ ਨੇ, ਕੁਝ ਨਹੀਂ ਕਰਿਆ। ਗਰਮ ਪਾਣੀ 'ਚ ਬੋਇਲ ਕਰਕੇ, ਠੰਡਾ ਕਰਕੇ ਦੋ ਕੱਟ ਲਾ ਲਏ ਵਿੱਚ। ਤੇ ਹੁਣ ਆਪਾਂ ਜਿਵੇਂ ਆਮ ਸਬਜ਼ੀਆਂ ਦਾ ਤੜਕਾ ਲਾਉਂਦੇ ਆ ਨਾ, ਉਵੇਂ ਤੜਕਾ ਲਾਓ। ਮੈਂ ਕੜੀ ਪੱਤਾ ਲੈ ਲਿਆ ਇੱਧਰ, ਕੜੀ ਪੱਤੇ ਦਾ ਤੜਕਾ ਜ਼ਰੂਰ ਲਾਇਆ ਕਰੋ ਤੁਸੀਂ, ਸਬਜ਼ੀ ਬਹੁਤ ਵਧੀਆ ਬਣਦੀ ਹੈ। ਤੇ ਤੇਲ ਪਾਇਆ ਜੀ ਇੱਕ ਪਾਸੇ ਆਪਾਂ ਨੇ ਹੁਣ ਸਬਜ਼ੀ 'ਚ। ਤੇ ਦੇਖੋ, ਦੋ ਕੱਟ ਲਾਏ ਆ ਮੈਂ ਔਰ ਬਿਲਕੁਲ ਸਾਫ਼ ਹੋ ਜਾਂਦੀਆਂ ਇਹਦੇ ਨਾਲ, ਤੁਹਾਨੂੰ ਕੁਝ ਕਰਨ ਦੀ ਲੋੜ ਨਹੀਂ। ਗਰਮ ਪਾਣੀ 'ਚ ਬੋਇਲ ਕਰਕੇ ਤੁਸੀਂ ਦੋ ਕੱਟ ਲਾ ਲਓ ਬਸ ਮਸ਼ਰੂਮ ਦੇ, ਕੋਈ ਤਲਣ ਦੀ ਲੋੜ ਨਹੀਂ, ਕੋਈ ਕੁਝ ਕਰਨ ਦੀ ਲੋੜ ਨਹੀਂ ਹੈਗੀ ਪਹਿਲਾਂ। ਤੇ ਲੋ ਜੀ, ਤੇਲ ਲੈ ਲਿਆ ਆਪਾਂ ਨੇ, ਹੁਣ ਆਪਾਂ ਲਾਵਾਂਗੇ ਤੜਕੇ, ਕਿਉਂਕਿ ਮੈਂ ਹਮੇਸ਼ਾ ਸਬਜ਼ੀ ਨੂੰ ਸਰੋਂ ਦੇ ਤੇਲ ਦਾ ਹੀ ਤੜਕਾ ਲਾਉਣੀ ਆ। ਤੇ ਲੋ ਜੀ, ਸਰੋਂ ਦਾ ਤੇਲ ਲੈ ਲਿਆ ਆਪਾਂ ਨੇ। ਤੇ ਸਰੋਂ ਦੇ ਤੇਲ ਕੇ ਤੜਕੇ ਕੀ ਗੱਲ ਇਹ ਹੈ ਕਿ ਸਬਜ਼ੀ ਬਹੁਤ ਵਧੀਆ ਬਣਦੀ ਹੈ ਉਹਦੇ ਨਾਲ, ਹਨਾ, ਕਿਉਂਕਿ ਸਰੋਂ ਦਾ ਤੇਲ ਕਰਾਰੀ ਜੀ ਸਬਜ਼ੀ ਬਣਾ ਦਿੰਦਾ ਹੈ। ਤੇ ਲੋ ਜੀ, ਇੱਧਰ ਤੜਕਾ ਲਾਵਾਂਗੇ, ਕੜੀ ਪੱਤਾ ਲੈ ਲਿਆ ਆਪਾਂ ਨੇ। ਤੇ ਹੋ ਗਿਆ ਮੇਰਾ ਐਨ ਤਿਆਰ, ਤੇਲ ਗਰਮ ਹੋ ਗਿਆ, ਵਿੱਚ ਕੜੀ ਪੱਤਾ ਪਾਤਾ। ਹੁਣ ਆਪਾਂ ਪਾਵਾਂਗੇ ਜੀ ਮਸਾਲਾ, ਜਿਹੜਾ ਮੈਂ ਸਾਰਾ ਮਟੀਰੀਅਲ, ਲਸਣ, ਗੱਠਾ, ਹਰੀ ਮਿਰਚਾਂ, ਆਦਾ, ਪਿਆਜ਼, ਇਹ ਸਾਰੀ ਚੀਜ਼ਾਂ ਪੀਸੀਆਂ ਹੋਈਆਂ ਤੀਆਂ ਨਾ, ਟਮਾਟਰ ਵਗੈਰਾ, ਇਹ ਸਾਰੀ ਚੀਜ਼ਾਂ ਵਿੱਚ ਪਾਤੀਆਂ। ਹੁਣ ਆਪਣੇ ਸਵਾਦ ਅਨੁਸਾਰ ਤੁਸੀਂ ਨਮਕ, ਹਲਦੀ ਪਾ ਸਕਦੇ ਹੋ, ਕਿਉਂਕਿ ਮਿਰਚ ਮੈਂ ਹਰੀ ਪਹਿਲਾਂ ਹੀ ਪਾਈ ਹੋਈ ਹੈ, ਹਨਾ। ਲੋ ਜੀ, ਇੱਧਰ ਹੋਊਗਾ ਇੰਨੇ ਆਪਣਾ ਮਟੀਰੀਅਲ ਐਨ ਚੰਗੀ ਤਰ੍ਹਾਂ ਮਸਾਲਾ ਭੁੰਨ ਦੋ ਤੁਸੀਂ, ਮਸਾਲਾ ਭੁੰਨਿਆ ਜਾਊਗਾ ਆਪਣਾ। ਫਿਰ ਉਸ ਤੋਂ ਬਾਅਦ ਆਪਾਂ ਨੇ ਮਟਰ ਔਰ ਮਸ਼ਰੂਮ ਵਿੱਚੇ ਸਿੱਟ ਦੇਣੇ ਆ। ਫਿਰ ਲਵਾਣੀਆਂ ਜੀ ਚਾਰ ਸੀਟੀਆਂ। ਚਾਰ ਸੀਟੀਆਂ ਦੇ ਨਾਲ ਤੁਸੀਂ ਦੇਖਿਓ ਸਬਜ਼ੀ ਇੰਨੀ ਵਧੀਆ ਬਣ ਕੇ ਆਊਗੀ ਨਾ। ਪਹਿਲਾਂ ਮੈਂ ਮਸ਼ਰੂਮ ਨੂੰ ਨਾ ਧੋਂਦੀ ਤੀ, ਕੱਟਦੀ ਤੀ ਤੇ ਉਹਦੇ ਉੱਪਰੋਂ ਛਿਲਕਾ ਜਿਹਾ ਉਤਾਰਦੀ ਤੀ, ਬਹੁਤ ਟਾਈਮ ਲੱਗਦਾ ਤਾ। ਲੇਕਿਨ ਇੱਕ ਦਿਨ ਮੈਂ ਅਚਾਨਕ ਹੀ ਮੈਨੂੰ ਕਿਸੇ ਨੇ ਦੱਸਿਆ ਵੀ ਤੁਸੀਂ ਐਦਾਂ ਨਾ ਕਰਿਆ ਕਰੋ, ਕੋਈ ਸੀ ਬਜ਼ੁਰਗ ਨੇ ਦੱਸਿਆ ਤਾ ਮੈਨੂੰ, ਪੁਰਾਣੀ ਨੇ, ਕਹਿੰਦੀ ਤੁਸੀਂ ਐਵੇਂ ਨਾ ਕਰਿਆ ਕਰੋ, ਕਿਉਂ ਇੰਨਾ ਖੱਜਲ ਖੇੜਾ ਹੁੰਨੇ ਹੋ, ਤੁਸੀਂ ਐਂ ਕਰਿਆ ਕਰੋ, ਗਰਮ ਪਾਣੀ 'ਚ ਬੋਇਲ ਕਰਕੇ ਨਾ ਮਸ਼ਰੂਮ ਦੋ ਕੱਟ ਲਾਓ, ਜਿਵੇਂ ਆਪਾਂ ਆਮ ਮਸਾਲਾ ਭੁੰਨਦੇ ਆ, ਐਨ ਚੰਗੀ ਤਰ੍ਹਾਂ ਮਸਾਲਾ ਭੁੰਨ ਕੇ ਬਸ ਉਵੇਂ ਹੀ ਵਿੱਚ ਮਸ਼ਰੂਮ ਸਿੱਟ ਦਿਓ ਤੇ ਵਿੱਚ ਮਟਰ ਪਾ ਦਿਓ, ਚਾਰ ਸੀਟੀਆਂ ਲਵਾ ਦਿਓ, ਫਿਰ ਦੇਖੋ ਤੁਸੀਂ ਸਬਜ਼ੀ ਕਿੰਨੀ ਟੇਸਟੀ ਬਣਦੀ ਹੈ। ਤੇ ਲੋ ਜੀ, ਇੱਧਰ ਆਪਣਾ ਮਸਾਲਾ ਭੁੰਨਿਆ ਜਾ ਰਿਹਾ, ਐਨ ਚੰਗੀ ਤਰ੍ਹਾਂ ਮਸਾਲਾ ਲਾਲ ਹੋ ਗਿਆ ਮੇਰਾ। ਹੁਣ ਆਪਾਂ ਧਨੀਆ ਸਮਾਰਾਂਗੇ ਵਿੱਚ। ਤੇ ਲੋ ਜੀ, ਮਸਾਲਾ ਆਪਣਾ ਚੰਗੀ ਤਰ੍ਹਾਂ ਭੁੰਨਿਆ ਗਿਆ। ਹੁਣ ਵਿੱਚ ਆਪਾਂ ਪਾਵਾਂਗੇ ਮਸ਼ਰੂਮ, ਮਟਰ ਵਿੱਚ ਪਾ ਕੇ ਸਿਰਫ ਆਪਾਂ ਨੇ ਚਾਰ ਸੀਟੀਆਂ ਲਵਾਉਣੀਆਂ ਜੀ, ਜ਼ਿਆਦਾ ਨਹੀਂ। ਦੇਖੋ, ਸਾਰੀ ਚੀਜ਼ ਵਿੱਚ ਪਾ ਦਿਓ। ਮੈਂ ਪਹਿਲਾਂ ਬਹੁਤ ਕੁਝ ਕਰਦੀ ਸੀ, ਪਹਿਲਾਂ ਸਮਾਰੋ, ਧੋ, ਹਨਾ, ਇਹਨਾਂ ਦੇ ਛਿਲਕੇ ਤਾਰੋ, ਉੱਪਰੋਂ ਕਾਲਾਪਨ ਜਿਹਾ ਤਾਰੋ, ਮੈਨੂੰ ਬਹੁਤ ਟਾਈਮ ਲੱਗਦਾ ਤਾ। ਲੇਕਿਨ ਮੈਂ ਇਸ ਤਰੀਕੇ ਨਾਲ ਤਿੰਨ ਚਾਰ ਵਾਰ ਸਬਜ਼ੀ ਬਣਾਈ ਹੈ, ਸਬਜ਼ੀ ਇੰਨੀ ਟੇਸਟੀ ਬਣੀ ਹੈ ਨਾ, ਤੁਸੀਂ ਵੀ ਸੱਚੀ ਮੇਰਾ ਇਹ ਤਰੀਕਾ ਅਪਣਾ ਕੇ ਦੇਖੋ, ਤੁਹਾਡੀ ਸਬਜ਼ੀ ਬਹੁਤ ਜ਼ਿਆਦਾ ਵਧੀਆ ਬਣੂਗੀ ਮਟਰ ਮਸ਼ਰੂਮ ਦੀ। ਤੇ ਲੋ ਜੀ, ਪਾਣੀ ਪੂਣੀ ਆਪਣੇ ਸਵਾਦ ਅਨੁਸਾਰ ਪਾ ਲਓ ਤੁਸੀਂ, ਘੱਟ ਰੱਖਣਾ, ਵੱਧ ਰੱਖਣਾ, ਬਟ ਮੈਂ ਗਾੜ੍ਹੀ ਗਾੜ੍ਹੀ ਜਿਹੀ ਬਣਾਉਂਗੀ, ਜ਼ਿਆਦਾ ਗ੍ਰੇਵੀ ਨਹੀਂ ਬਣਾਵਾਂਗੀ ਵਿੱਚ, ਤਰੀ ਨਹੀਂ ਜ਼ਿਆਦਾ ਪਾਉਂਗੀ, ਹਨਾ। ਤੇ ਲੋ ਜੀ, ਇਹ ਚਾਰ ਸੀਟੀਆਂ ਲਈ ਤੁਸੀਂ ਕੁੱਕਰ ਰੱਖ ਦਿਓ, ਚਾਰ ਸੀਟੀਆਂ ਲੱਗ ਜਾਣ ਦਿਓ। ਤੇ ਜਦੋਂ ਚਾਰ ਸੀਟੀਆਂ ਲੱਗ ਜੂਗੀਆਂ, ਉਸ ਤੋਂ ਬਾਅਦ ਤੁਸੀਂ ਖੋਲ੍ਹ ਕੇ ਦੇਖੋ, ਇੰਨੀ ਟੇਸਟੀ ਸਬਜ਼ੀ ਬਣੂਗੀ ਨਾ। ਚਾਰ ਸੀਟੀਆਂ ਪ੍ਰੋਪਰ ਲਵਾਓ। ਤੇ ਲੋ ਜੀ, ਚਾਰ ਸੀਟੀਆਂ ਲੱਗ ਚੁੱਕੀਆਂ ਮੇਰੀਆਂ। ਹੁਣ ਮੈਂ ਤੁਹਾਨੂੰ ਖੋਲ੍ਹ ਕੇ ਦਿਖਾਨੀ ਆ ਸਬਜ਼ੀ ਕਿੰਨੀ ਵਧੀਆ ਬਣੀ ਹੈ, ਦੇਖੋ ਤੁਸੀਂ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਔਰ ਕਮੈਂਟ ਜ਼ਰੂਰ ਕਰਿਓ ਜੀ। ਧਨੀਆ ਪਾ ਤੇ ਆਪਾਂ ਨੇ ਉੱਪਰ ਤੇ ਸਬਜ਼ੀ ਲਾਜਵਾਬ ਬਣੀ ਹੈ, ਬਿਲਕੁਲ ਵਧੀਆ ਮਟਰ ਮਸ਼ਰੂਮ ਦੀ ਸਬਜ਼ੀ ਹੈ ਜੀ। ਤੇ ਪਲੀਜ਼ ਲਾਈਕ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਪੂਰਾ ਸਪੋਰਟ ਕਰਿਓ ਜੀ ਤੇ ਫੁੱਲ ਵਾਚ ਕਰਿਆ ਕਰੋ। ਮਟਰ ਮਸ਼ਰੂਮ ਦੀ ਸਬਜ਼ੀ ਕਿੱਦਾਂ ਦੀ ਲੱਗੀ ਹੈ, ਜ਼ਰੂਰ ਕਮੈਂਟ ਕਰਕੇ ਦੱਸਿਓ। ਕੁਛ ਨਹੀਂ ਤੁਸੀਂ ਕਰਨਾ, ਸਿਰਫ ਗਰਮ ਪਾਣੀ 'ਚ ਮਸ਼ਰੂਮ ਨਮਕ ਪਾ ਕੇ ਉਬਾਲਣੀ ਹੈ ਉਹ 15 ਕੁ ਮਿੰਟ, 15-20 ਮਿੰਟ। ਉਸ ਤੋਂ ਬਾਅਦ ਠੰਡੀ ਕਰਕੇ ਦੋ ਕੱਟ ਲਾ ਕੇ ਜਿਵੇਂ ਆਪਾਂ ਆਮ ਤੜਕਾ ਲਾਉਂਦੇ ਆ, ਉਵੇਂ ਵਿੱਚ ਪਾ ਦਿਓ, ਮਟਰ ਪਾ ਦਿਓ, ਚਾਰ ਸੀਟੀਆਂ ਲਵਾ ਦਿਓ। ਫਿਰ ਤੁਸੀਂ ਸਬਜ਼ੀ ਖਾ ਕੇ ਦੇਖੋ, ਧਨੀਆ ਧੁਨੀਆ ਪਾ ਕੇ ਇੰਨੀ ਟੇਸਟੀ ਬਣਦੀ ਆ ਨਾ। ਤੇ ਬਾਏ ਜੀ।